ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੋਕ ਸਭਾ ਚੋਣਾਂ ਵਿੱਚ ਆਏ ਨਤੀਜਿਆਂ ਤੋਂ ਬਾਅਦ ਸਿਆਸੀ ਪਾਰਟੀਆਂ ਸਿਆਸੀ ਮੰਥਨ ਦੇ ਵਿੱਚ ਜੁੜੀਆਂ ਤੇ ਸਵੈ ਪੜਚੋਲ ਕੀਤੇ ਜਾਣ ਦੀ ਗੱਲ ਜਦੋਂ ਤੁਰਦੀ ਹੈ ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਤੀਜੇ ਆਏ, ਨਤੀਜਿਆਂ ਤੋਂ ਬਾਅਦ Shiromani Akali Dal ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਹੋਣਾ ਪਿਆ, ਕਿਉਂਕਿ ਵੋਟ ਸ਼ੇਅਰ Shiromani Akali Dal ਦਾ ਡਿੱਗਿਆ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੱਡੇ ਸਵਾਲ ਪਾਰਟੀ ਦੇ ਆਗੂ ਖੜੇ ਕਰਦੇ ਜਾ ਰਹੇ ਸਨ, ਜਿਨ੍ਹਾਂ ਵਿੱਚ ਮਨਪ੍ਰੀਤ ਸਿੰਘ ਇਆਲੀ ਦਾ ਜ਼ਿਕਰ ਹੁੰਦਾ ਹੈ, ਬੀਬੀ ਪਰਮਜੀਤ ਕੌਰ ਗੁਲਸ਼ਨ ਦਾ ਜ਼ਿਕਰ ਹੁੰਦਾ ਹੈ। ਕਹਿ ਸਕਦੇ ਹਾਂ ਕਿ ਬਹੁਤ ਸਾਰੇ ਅਜਿਹੇ ਆਗੂ ਸਨ ਜੋ ਅੰਦਰ ਖਾਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਨਾ ਖੁਸ਼ ਹੈ, ਜਿਨ੍ਹਾਂ ਨੇ ਇਸ ਗੱਲ ਦਾ ਜ਼ਿਕਰ ਵਿਧਾਨ ਸਭਾ ਚੋਣਾਂ ਦੇ ਸਮੇਂ ਵੀ ਕੀਤਾ ਸੀ ਕਿ ਜਿਸ ਢੰਗ ਨਾਲ ਪਾਰਟੀ ਦੀ ਹਾਲਤ ਨਿੱਘਰਦੀ ਜਾ ਰਹੀ ਹੈ ਤਾਂ ਕੁਝ ਪਾਰਟੀ ਦੀ ਮੁੜ ਸੁਰਜੀਤੀ ਲਈ ਅਜਿਹੇ ਫੈਸਲੇ, ਅਜਿਹੇ ਕਦਮ ਚੁੱਕਣੇ ਹੀ ਪੈਣਗੇ, ਚਾਹੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹਿਣ ਜਾਂ ਨਾ ਰਹਿਣ, ਪਰੰਤੂ Shiromani Akali Dal ਮੁੜ ਸੁਰਜੀਤ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ। ਤਾਂ ਲਗਾਤਾਰਤਾ ਦੇ ਵਿੱਚ ਅਜਿਹੇ ਬਿਆਨ ਸਿਆਸੀ ਆਗੂਆਂ ਦੇ ਆ ਰਹੇ ਸਨ। ਤਾਂ ਹੁਣ ਜਦੋਂ ਪਾਰਟੀ ਨੇ ਕੋਰ ਕਮੇਟੀ ਦੀ ਬੈਠਕ ਸੱਦੀ ਹੈ ਤਾਂ ਬਹੁਤ ਸਾਰੇ ਅਜਿਹੇ ਆਗੂ ਜੋ ਬਿਆਨਬਾਜ਼ੀ ਕਰ ਰਹੇ ਸਨ, ਉਹਨਾਂ ਨੇ ਇਸ ਮੀਟਿੰਗ ਤੋਂ ਦੂਰੀ ਬਣਾ ਕੇ ਰੱਖੀ। ਤਾਂ ਕਹਿ ਸਕਦੇ ਹਾਂ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਦੋਂ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਪਹੁੰਚਦੇ ਆ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਆਖਰ Shiromani Akali Dal ਲੋਕ ਪ੍ਰਵਾਨਿਤ ਕਿਵੇਂ ਹੋਵੇ, ਸਾਂਝੀ ਰਾਏ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ। ਤੇ ਉਹਨਾਂ ਨੇ ਇਸ ਗੱਲ ਦਾ ਜ਼ੋਰ ਦਿੱਤਾ ਹੈ ਕਿ ਇੱਕ ਇੱਕ ਕਰਕੇ ਪਾਰਟੀ ਪ੍ਰਧਾਨ ਨੂੰ ਆਗੂਆਂ ਦੀ ਗੱਲ ਸੁਣਨੀ ਚਾਹੀਦੀ ਹੈ, ਜਿਸ ਦੇ ਨਾਲ Shiromani Akali Dal ਮੁੜ ਪ੍ਰਵਾਨਿਤ ਹੋ ਸਕਦਾ ਹੈ। ਤੇ ਬਲਵਿੰਦਰ ਸਿੰਘ ਭੂੰਦੜ ਦਾ ਜ਼ਿਕਰ ਇਸ ਕਰਕੇ ਕਰਨਾ ਪੈਂਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਭੂਮਿਕਾ ਦੇ ਵਿੱਚ ਨਜ਼ਰ ਆਉਂਦੇ ਆ, ਜੋ ਅਕਸਰ ਹੀ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਨਾ ਕਿਸੇ ਪੱਖ ਤੋਂ ਬਚਾ ਲੈਣਾ ਚਾਹੁੰਦੇ ਆ, ਜਾਂ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਬਚਾ ਕੇ ਰੱਖਣਾ ਤਾਂ ਆਖਰ ਉਹ Shiromani Akali Dal ਦਾ ਨੁਕਸਾਨ ਕਿਉਂ ਕਰਨਾ ਚਾਹੁੰਦੇ ਆ। ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ ਇਹ ਸਪਸ਼ਟ ਹੋ ਰਿਹਾ ਕਿ ਬਲਵਿੰਦਰ ਸਿੰਘ ਭੂੰਦੜ ਦੀ ਸਿਆਸੀ ਸਲਾਹ ਦੇ ਨਾਲ ਚੱਲਦੇ ਆ ਸੁਖਬੀਰ ਸਿੰਘ ਬਾਦਲ। ਤਾਂ ਬਲਵਿੰਦਰ ਸਿੰਘ ਭੂੰਦੜ ਇਹ ਗੱਲ ਕਹਿੰਦੇ ਨਜ਼ਰ ਆਇਆ ਕਿ ਜਰਨੈਲ ਦੇ ਪਿੱਛੇ ਖੜ੍ਹੇ ਹੋਣਾ ਚਾਹੀਦਾ ਪਾਰਟੀ ਦੇ ਆਗੂਆਂ ਨੂੰ। ਜਿੱਤਾਂ ਹਾਰਾਂ ਚੱਲਦੀਆਂ ਨੇ, ਪਰੰਤੂ ਜੇ ਜਿੱਤਾਂ ਹਾਰਾਂ ਇਸੇ ਤਰ੍ਹਾਂ ਚੱਲਦੀਆਂ ਰਹੀਆਂ ਤਾਂ ਪਾਰਟੀ ਦਾ ਵੱਡਾ ਨੁਕਸਾਨ ਵੀ ਹੋ ਰਿਹਾ। ਤੇ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਗੱਲ ਦਾ ਕਿਆਸ ਨਹੀਂ ਆ ਕਿ ਆਖਰ ਅਜਿਹੀਆਂ ਸਲਾਹਾਂ ਦੇ ਨਾਲ ਜਦੋਂ ਆਪਾਂ ਕੋਈ ਸਬਕ ਲੈ ਕੇ ਅੱਗੇ ਵਧਣਾ ਹੀ ਨਹੀਂ ਚਾਹੁੰਦੇ ਤਾਂ ਪਾਰਟੀ ਦਾ ਵੱਡਾ ਨੁਕਸਾਨ ਹੋ ਸਕਦਾ। ਤਾਂ ਕਹਿ ਸਕਦੇ ਹਾਂ ਕਿ ਹਮੇਸ਼ਾ ਬਚਾਅ ਪੱਖ ਤੋਂ ਸੁਖਬੀਰ ਸਿੰਘ ਬਾਦਲ ਦੀ ਵਕਾਲਤ ਕਰਦੇ ਨਜ਼ਰ ਆਉਂਦੇ ਆ ਬਲਵਿੰਦਰ ਸਿੰਘ ਭੂੰਦੜ। ਬੇਸ਼ੱਕ ਉਹਨਾਂ ਦੀਆਂ ਦਿੱਤੀਆਂ ਸਲਾਹਾਂ ਸਾਹਮਣੇ ਨਾ ਆਉਂਦੀਆਂ ਹੋਣ, ਪਰੰਤੂ ਜਦੋਂ ਕੋਈ ਪਾਰਟੀ ਦੇ ਫੈਸਲੇ ਸਾਹਮਣੇ ਆਉਂਦੇ ਆ ਤਾਂ ਕਿਹਾ ਜਾਂਦਾ ਕਿ ਅਜਿਹੇ ਫੈਸਲਿਆਂ ਤੇ ਮੋਹਰ ਬਲਵਿੰਦਰ ਸਿੰਘ ਭੂੰਦੜ ਹੀ ਲਗਾਉਂਦੇ ਆ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਫੌਤ ਹੋਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਹੱਥ ਬਲਵਿੰਦਰ ਸਿੰਘ ਭੂੰਦੜ ਦੇ ਹੱਥਾਂ ਵਿੱਚ ਫੜਾਇਆ ਸੀ। ਤਾਂ ਇਸ ਕਰਕੇ ਵੱਡੀ ਭੂਮਿਕਾ ਦੇ ਵਿੱਚ, ਅਹਿਮ ਜ਼ਿੰਮੇਵਾਰੀ ਦੀ ਭੂਮਿਕਾ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਦਿਖਾਈ ਦਿੰਦੇ ਆ। ਤਾਂ ਕਹਿ ਸਕਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਨੇ ਗੱਲ ਕਹੀ ਕਿ ਉਹਨਾਂ ਨੂੰ ਸੱਦਾ ਪੱਤਰ ਨਹੀਂ ਮਿਲਿਆ। ਸਿਕੰਦਰ ਸਿੰਘ ਮਲੂਕਾ ਵੀ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੂੰ ਸੱਦਾ ਪੱਤਰ ਨਹੀਂ ਮਿਲਿਆ, ਜਦ ਕਿ ਪਾਰਟੀ ਵੱਲੋਂ ਹਰ ਆਗੂ ਨੂੰ ਸੁਨੇਹਾ ਦਿੱਤਾ ਗਿਆ ਜਿਹੜੇ ਕੋਰ ਕਮੇਟੀ ਦੇ ਮੈਂਬਰ ਰਹੇ ਆ। ਆਖਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਸੱਦਾ ਪੱਤਰ ਦਿੱਤਾ ਗਿਆ ਜਾਂ ਫਿਰ ਸੁਖਦੇਵ ਸਿੰਘ ਢੀਂਡਸਾ ਤੇ ਸਿਕੰਦਰ ਸਿੰਘ ਮਲੂਕਾ ਇਸ ਕੋਰ ਕਮੇਟੀ ਦੀ ਬੈਠਕ ਤੋਂ ਦੂਰ ਹੀ ਰਹਿਣਾ ਚਾਹੁੰਦੇ ਆ। ਇਸ ਦਰਮਿਆਨ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਰਾੜ ਵੀ ਕੁਝ ਕਹਿੰਦੇ ਨਜ਼ਰ ਆਇਆ ਤੇ ਇੱਕ ਖੁੱਲ੍ਹਾ ਖੱਤ ਪਾਰਟੀ ਪ੍ਰਧਾਨ ਨੂੰ ਲਿਖਿਆ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੇ ਪਾਰਟੀ ਪ੍ਰਧਾਨ ਨੂੰ ਮਿਲਣ ਦਾ ਸਮਾਂ ਮੰਗਿਆ ਸੀ, ਜਦੋਂ ਗੱਲ ਵੱਸ ਤੋਂ ਬਾਹਰ ਹੋ ਗਈ ਤਾਂ ਆਖਰ ਉਹਨਾਂ ਨੂੰ ਇਹ ਖੁੱਲ੍ਹਾ ਖੱਤ ਲਿਖਣਾ ਹੀ ਪਿਆ। ਤਾਂ ਕਹਿ ਸਕਦੇ ਹਾਂ ਕਿ ਚਰਨਜੀਤ ਸਿੰਘ ਬਰਾੜ ਪੰਚ ਪ੍ਰਧਾਨੀ ਦੀ ਗੱਲ ਕਰਦੇ ਨਜ਼ਰ ਆਏ ਆ। ਚਰਨਜੀਤ ਸਿੰਘ ਬਰਾੜ ਨੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿੱਤ ਦਾ ਜ਼ਿਕਰ ਵੀ ਕੀਤਾ ਤੇ ਇਹ ਗੱਲ ਕਹੀ ਹੈ ਕਿ ਮਿਹਨਤ ਦੇ ਨਾਲ ਨਾਲ ਉਹ ਉਸ ਸਜ਼ਾ ਦੇ ਭਾਗੀਦਾਰ ਨਹੀਂ ਸਨ ਜਦੋਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਸੀ। ਤਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਜਿਹੜੀ ਮਾਫੀ ਸੁਖਬੀਰ ਸਿੰਘ ਬਾਦਲ ਨੇ ਸਥਾਪਨਾ ਦਿਵਸ ਮੌਕੇ ਮੰਗੀ ਸੀ ਉਹ ਵੀ ਪ੍ਰਵਾਨਿਤ ਨਹੀਂ ਹੋਈ, ਕਿਉਂਕਿ ਮਾਫੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਕੋਈ ਵਿਧੀ ਵਿਧਾਨ ਹੁੰਦਾ ਤਾਂ ਮਾਫੀ ਸਾਰਿਆਂ ਨੂੰ ਇਕੱਠੇ ਹੋ ਕੇ ਅਸਤੀਫੇ ਦੇ ਕੇ ਹੀ ਮੰਗਣੀ ਚਾਹੀਦੀ ਹੈ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਾਕੀਆਂ ਨੂੰ ਮਾਫੀ ਲਈ ਇੱਕ ਵਿਧੀ ਵਿਧਾਨ ਦੇ ਤਹਿਤ ਮਾਫ ਕੀਤਾ ਜਾਂਦਾ ਹੈ, ਸਜ਼ਾ ਲਗਾਈ ਜਾਂਦੀ ਹੈ। ਤਾਂ ਕਹਿ ਸਕਦੇ ਹਾਂ ਕਿ ਇੱਕ ਰਾਏ ਹੋਰ ਉਹਨਾਂ ਨੇ ਦਿੱਤੀ ਹੈ ਕਿ ਪੰਚ ਪ੍ਰਧਾਨੀ ਦੇ ਵਿੱਚ ਅਜਿਹੇ ਵਿਅਕਤੀ ਸ਼ਾਮਲ ਕਰ ਲੈਣੇ ਚਾਹੀਦੇ ਆ ਜਿਨ੍ਹਾਂ ਦਾ ਕਾਰਜਕਾਲ ਤੇ ਅਧਿਕਾਰ ਚੌਦਾਂ ਦਸੰਬਰ ਵੀਹ ਸੌ ਚੌਵੀ ਤੱਕ ਹੋਣਾ ਚਾਹੀਦਾ ਹੈ। ਤਾਂ ਇਸ ਦਰਮਿਆਨ ਚੋਣਾਂ ਚਾਹੇ ਸ਼੍ਰੋਮਣੀ ਕਮੇਟੀ ਦੀਆਂ ਹੋਣ, ਚਾਹੇ ਜਨਰਲ ਹੋਣ, ਤਾਂ ਉਸ ਦਾ ਅਧਿਕਾਰ ਉਸ ਪੰਚ ਪ੍ਰਧਾਨੀ ਦੇ ਮੈਂਬਰਾਂ ਦੇ ਕੋਲ ਹੋਣਾ ਚਾਹੀਦਾ ਹੈ। ਕੁਝ ਨਾਂ ਵੀ ਉਹਨਾਂ ਨੇ ਸੁਝਾਏ ਹੈ ਕਿ ਉਸ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੂੰ ਸ਼ਾਮਲ ਕਰ ਲੈਣਾ ਚਾਹੀਦਾ ਹੈ, ਉਸ ਦੇ ਵਿੱਚ ਐਨ ਕੇ ਸ਼ਰਮਾ ਨੂੰ ਸ਼ਾਮਲ ਕਰ ਲੈਣਾ ਚਾਹੀਦਾ ਹੈ, ਬੀਬੀ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਕੀਤਾ ਹੈ, ਹੀਰਾ ਸਿੰਘ ਗਾਬੜੀਆ ਦਾ ਜ਼ਿਕਰ ਕੀਤਾ ਹੈ, ਗੁਲਜ਼ਾਰ ਸਿੰਘ ਰਣੀਕੇ ਦਾ ਜ਼ਿਕਰ ਕੀਤਾ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਜ਼ਿਕਰ ਕੀਤਾ ਹੈ। ਇਹ ਚਰਨਜੀਤ ਸਿੰਘ ਬਰਾੜ ਨੇ ਕੁਝ ਨਾਮ ਸੁਝਾਏ ਹੈ ਕਿ ਜੇ ਪੰਚ ਪ੍ਰਧਾਨੀ ਆਪਣੇ ਪੱਧਰ ਤੇ ਚੌਦਾਂ ਦਸੰਬਰ ਤੱਕ ਫੈਸਲੇ ਕਰਦੀ ਹੈ, ਤਾਂ ਉਸ ਤੋਂ ਬਾਅਦ ਨਵੇਂ ਡੈਲੀਗੇਟਾਂ ਦੀ ਚੋਣ, ਨਵੇਂ ਆਗੂਆਂ ਦੀ ਚੋਣ ਤੇ ਇੱਥੋਂ ਤੱਕ ਕਿ ਪਾਰਟੀ ਪ੍ਰਧਾਨ ਦੇ ਨਾਂ ਤੇ ਮੋਹਰ ਵੀ ਪੰਚ ਪ੍ਰਧਾਨੀ ਹੀ ਲਗਾਏਗੀ। ਤਦ ਤੱਕ ਇਸ ਵਕਫੇ ਦੇ ਵਿੱਚ ਸਾਰੇ ਫੈਸਲੇ ਪੰਚ ਪ੍ਰਧਾਨੀ ਹੀ ਕਰੇਗੀ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਮ ਚਰਨਜੀਤ ਸਿੰਘ ਬਰਾੜ ਸੁਝਾਉਂਦੇ ਨਜ਼ਰ ਆ ਰਹੇ, ਤਾਂ ਸਵਾਲ ਇਹਨਾਂ ਗੱਲਾਂ ਤੇ ਵੀ ਉਹਨਾਂ ਨੇ ਖੜ੍ਹੇ ਕੀਤੇ ਕਿ ਆਖਰ ਪਾਰਟੀ ਦੇ ਅੰਦਰ ਕੁਝ ਬਦਨਾਮ ਕਿਸਮ ਦੇ ਸਲਾਹਕਾਰ ਹੈ, ਜਿਹੜੇ ਆਪਣੇ ਨਿੱਜਵਾਦ ਨਾਲ ਜੁੜੇ ਹੋਏ ਹੈ, ਜਿਹੜੇ ਅਫਸਰਾਂ ਵਾਂਗ ਤਨਖਾਹਾਂ ਲੈਂਦੇ ਹੈ, ਜਿਨ੍ਹਾਂ ਨੇ ਤਿੰਨ ਸਾਲਾਂ ਤੱਕ ਅਜਿਹੀਆਂ ਸਲਾਹਾਂ ਪ੍ਰਧਾਨ ਨੂੰ ਦਿੱਤੀਆਂ, ਜਿਸ ਦੇ ਨਾਲ ਪਾਰਟੀ ਦਾ ਵੱਡਾ ਨੁਕਸਾਨ ਹੋਇਆ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਨਸੀਹਤ ਦਿੱਤੀ ਹੈ, ਜੇ ਇਹਨਾਂ ਤਨਖਾਹਦਾਰਾਂ ਤੋਂ ਦੂਰੀ ਬਣਾ ਕੇ ਲੋਕਾਂ ਦੀ ਰਾਏ ਨੂੰ ਪਾਰਟੀ ਦੇ ਵਿੱਚ ਲਾਗੂ ਕੀਤਾ ਜਾਵੇ। ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਗੱਲ ਉੱਥੇ ਹੀ ਖੜ੍ਹੀ ਹੈ, ਪਰਮਾਤਮਾ Shiromani Akali Dal ਤੋਂ ਰੁੱਸਿਆ ਹੋਇਆ। ਸਾਰੇ ਆਗੂਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸਤੀਫੇ ਦੇ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਸਜ਼ਾ ਲਵਾ ਲੈਣੀ ਚਾਹੀਦੀ ਹੈ। ਇਸ ਗੱਲ ਦੀਆਂ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਜਿਹੜੀ ਕੋਰ ਕਮੇਟੀ ਦੀ ਬੈਠਕ ਸੱਦੀ ਹੈ, ਉਸ ਦੇ ਵਿੱਚ ਵੀ ਕੋਈ ਅਜਿਹਾ ਫੈਸਲਾ ਨਹੀਂ ਆਉਣ ਵਾਲਾ, ਜਾਂ ਕਹਿ ਸਕਦੇ ਹਾਂ ਕਿ ਜੇ ਕੋਈ ਫੈਸਲਾ ਆਉਂਦਾ ਤਾਂ ਉਸ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਹਮੇਸ਼ਾ ਬਾਦਲ ਪਰਿਵਾਰ Shiromani Akali Dal ਦੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦਾ। ਜੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਦਾ ਹੇਜ ਨਹੀਂ ਛੱਡਿਆ ਸੀ, ਤੇ ਉਸ ਤੋਂ ਬਾਅਦ ਜਿਹੜਾ ਹੇਜ ਹੁਣ ਸੁਖਬੀਰ ਸਿੰਘ ਬਾਦਲ ਰੱਖਦੇ ਆ, ਤਾਂ ਉਹ ਵੀ ਕਿਤੇ ਨਾ ਕਿਤੇ ਪ੍ਰਧਾਨਗੀ ਛੱਡਣਾ ਨਹੀਂ ਚਾਹੁੰਦੇ। ਇਸੇ ਕਰਕੇ ਬਾਰ-ਬਾਰ ਪਾਰਟੀ ਦੇ ਅੰਦਰ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ, ਕਾਰਗੁਜ਼ਾਰੀ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੁੰਦੇ ਆ। ਜਦੋਂ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ Shiromani Akali Dal ਨੇ ਦੂਜੀ ਵਾਰ ਸਰਕਾਰ ਬਣਾਈ ਸੀ ਤਾਂ ਬਹੁਤ ਸਾਰੇ ਸਿਆਸੀ ਆਗੂਆਂ ਨੇ ਇਸ ਗੱਲ ਦਾ ਜ਼ੋਰ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਕਰਕੇ ਦੂਜੀ ਵਾਰ Shiromani Akali Dal ਦੀ ਸਰਕਾਰ ਬਣੀ ਹੈ, ਫਿਰ ਉਹ ਉਪ ਮੁੱਖ ਮੰਤਰੀ ਬਣਦੇ ਆ। ਤਾਂ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਵੀ ਕਹਿ ਚੁੱਕਿਆ ਕਿ ਮੇਰੇ ਪਿਤਾ ਪ੍ਰਕਾਸ਼ ਸਿੰਘ ਮੈਨੂੰ ਮੁੱਖ ਮੰਤਰੀ ਬਣਦਾ ਵੇਖਣਾ ਚਾਹੁੰਦੇ ਸਨ। ਤਾਂ ਫਿਰ ਕਹਿ ਸਕਦੇ ਹਾਂ ਕਿ ਅਜਿਹੇ ਦੇ ਵਿੱਚ ਬਹੁਤ ਸਾਰੇ ਸਵਾਲ, ਪਾਰਟੀ ਦਾ ਨਿਘਾਰ ਵੱਲ ਜਾਣਾ, ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਦਾ ਹਾਸ਼ੀਏ ਤੇ ਚਲੇ ਜਾਣਾ, ਲੋਕ ਸਭਾ ਚੋਣਾਂ ਦੇ ਵਿੱਚ ਇਸ ਗੱਲ ਦੀ ਆਸ ਪ੍ਰਗਟਾਈ ਜਾ ਰਹੀ ਸੀ ਕਿ ਗੱਠਜੋੜ ਨਾ ਹੋਵੇ, ਜੇ ਗੱਠਜੋੜ Akali Dal ਨੇ ਛੱਡਿਆ ਤਾਂ ਆਖਰ ਲੋਕਾਂ ਨੇ ਉਸ ਤਰ੍ਹਾਂ ਦਾ ਵੋਟ ਸ਼ੇਅਰ Akali Dal ਨੂੰ ਕਿਉਂ ਨਹੀਂ ਦਿੱਤਾ। ਤਾਂ ਕਹਿ ਸਕਦੇ ਹਾਂ ਕਿ ਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਹੁਣ ਤੱਕ ਉਸ ਤਰ੍ਹਾਂ ਦੀ ਮਾਫੀ ਮਿਲੀ ਹੈ ਜਿਸ ਤਰ੍ਹਾਂ ਦੀ ਮਾਫੀ ਉਹਨਾਂ ਨੇ ਮੰਗੀ ਸੀ। ਤਾਂ ਅੱਜ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਵੀ ਅਜਿਹਾ ਕੋਈ ਫੈਸਲਾ ਨਹੀਂ ਹੋਏਗਾ ਜਿਸ ਦੇ ਨਾਲ Akali Dal ਮਜ਼ਬੂਤ ਹੋਵੇ, ਜਿਸ ਦੇ ਨਾਲ Shiromani Akali Dal ਨੂੰ ਦਿਸ਼ਾ ਦਿੱਤੀ ਜਾ ਸਕਦੀ ਹੈ। ਪਰੰਤੂ ਅੰਦਰੋਂ ਅੰਦਰੀ ਬਹੁਤ ਸਾਰੇ ਆਗੂ ਜਿਹੜੇ ਆ ਉਹ ਆਪਣੇ ਮਨ ਦੇ ਵਲਵਲੇ ਜਿਸ ਢੰਗ ਨਾਲ ਲੈ ਕੇ ਜਾਂਦੇ ਆ ਉਹ ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਨਹੀਂ ਰੱਖਦੇ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਇੱਕ ਵਾਰ ਫਿਰ ਫਤਵਾ ਮਿਲ ਜਾਂਦਾ ਹੈ। ਕਿਹਾ ਜਾ ਰਿਹਾ ਕਿ ਜੇ Shiromani Akali Dal ਨੂੰ ਮੁੜ ਸੁਰਜੀਤ ਕਰਨਾ ਹੈ ਤਾਂ ਪੁਰਾਣੇ ਉਹਨਾਂ ਸਿਧਾਂਤਾਂ ਵੱਲ ਦੇਖਣਾ ਹੋਏਗਾ, ਉਹਨਾਂ ਆਗੂਆਂ ਵੱਲ ਵੇਖਣਾ ਹੋਏਗਾ, ਕਿਉਂਕਿ ਜਿਸ ਤਰ੍ਹਾਂ ਦਾ ਰਾਮ ਰੋਲਾ Shiromani Akali Dal ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਚੱਲਦਾ ਹੈ ਜਾਂ ਸੁਖਬੀਰ ਸਿੰਘ ਬਾਦਲ ਨੂੰ ਹਟਾਏ ਜਾਣ ਦੀ ਗੱਲ ਬਾਰ-ਬਾਰ ਸਿਆਸੀ ਆਗੂ ਕਰਦੇ ਆ, ਤਾਂ ਬਲਵਿੰਦਰ ਸਿੰਘ ਭੂੰਦੜ ਸੁਖਬੀਰ ਸਿੰਘ ਬਾਦਲ ਦੀ ਵਕਾਲਤ ਕਰਦੇ ਵਿਖਾਈ ਦਿੰਦੇ ਆ। ਤੇ ਵੇਖਣਾ ਹੋਏਗਾ ਕਿ ਕੋਰ ਕਮੇਟੀ ਦੀ ਬੈਠਕ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਬਾਹਰ ਨਿਕਲਦੇ ਆ, ਜਿਸ ਦੇ ਨਾਲ Shiromani Akali Dal ਅਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਜ਼ਰੂਰ ਕਰੇਗਾ। ਜਿਸ ਤਰ੍ਹਾਂ ਲਗਾਤਾਰਤਾ ਦੇ ਵਿੱਚ ਸਿਆਸੀ ਆਗੂ ਬਿਆਨਬਾਜ਼ੀਆਂ ਕਰ ਰਹੇ ਸਨ, ਤਾਂ ਇਸ ਦੇ ਵਿੱਚ ਇਹ ਵੀ ਦੇਖਣਾ ਹੋਏਗਾ ਕਿ ਸੁਖਦੇਵ ਸਿੰਘ ਢੀਂਡਸਾ ਦੀ ਨਾਰਾਜ਼ਗੀ ਕਿੱਥੇ ਤੱਕ ਰਹਿੰਦੀ ਹੈ, ਕਿਉਂਕਿ ਜਿਸ ਢੰਗ ਨਾਲ Shiromani Akali Dal ਸੰਯੁਕਤ ਨੂੰ ਛੱਡ ਕੇ ਉਹਨਾਂ ਨੇ Akali Dal ਦੇ ਵਿੱਚ ਵਾਪਸੀ ਕੀਤੀ ਸੀ, ਤਾਂ ਕੀ ਉਹਨਾਂ ਦੇ ਅੰਦਰ Akali Dal ਦੇ ਪ੍ਰਤੀ ਉਸ ਤਰ੍ਹਾਂ ਦਾ ਹੇਜ ਖਤਮ ਹੋ ਗਿਆ? ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਉਹਨਾਂ ਦੀ ਨਾਰਾਜ਼ਗੀ ਕੀ ਉੱਥੇ ਹੀ ਖੜ੍ਹੀ ਹੈ, ਜਾਂ ਜਿਸ ਤਰ੍ਹਾਂ ਦੀ ਸ਼ਿਕਾਇਤ ਸੁਖਦੇਵ ਸਿੰਘ ਢੀਂਡਸਾ ਦੀ ਇਸ ਕੋਰ ਕਮੇਟੀ ਦੇ ਵਿੱਚ ਰੱਖੀ ਜਾਏਗੀ, ਕਿਸ ਤਰ੍ਹਾਂ ਉਹਨਾਂ ਨੇ ਇਕਬਾਲ ਸਿੰਘ ਝੂੰਦਾ ਦੀ ਮਦਦ ਕਰਨ ਦੀ ਬਜਾਏ ਆਖਰ ਕਿਹੜੀਆਂ ਵਿਰੋਧੀ ਧਿਰਾਂ ਦੀ ਮਦਦ ਕੀਤੀ ਹੈ, ਜਾਂ ਸਿਕੰਦਰ ਸਿੰਘ ਮਲੂਕਾ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਵੀ ਨੇ, ਉਹਨਾਂ ਦੇ ਖਿਲਾਫ ਇਸ ਕੋਰ ਕਮੇਟੀ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ ਆ।